ਲੈ ਪੁੱਤ, ਤੂੰ ਰੋਟੀ ਖਾ ਲਾ, ਹੁਣ ਤੋਂ ਦਸ ਮਿੰਟ ਬਾਅਦ ਤੇਰੀ ਮੌਤ ਹੋ ਜਾਣੀ ਆ।
ਹੈਂ? ਹਾਏ, ਕਿੰਨਾ ਸੋਹਣਾ ਕੁੱਤਾ! ਮੈਨੂੰ ਲੱਗਦਾ ਇਹਨੂੰ ਵਿਚਾਰੇ ਨੂੰ ਭੁੱਖ ਲੱਗੀ ਆ। ਤੂੰ ਨਾ ਇੱਥੇ ਰੁਕ, ਮੈਂ ਤੇਰੇ ਲਈ ਕੁਝ ਖਾਣ ਨੂੰ ਲੈ ਕੇ ਆਉਣਾ। ਵੀਰੇ, ਦਸ ਰੁਪਏ ਵਾਲਾ ਇੱਕ ਬਿਸਕੁਟਾਂ ਦਾ ਪੈਕਟ ਦੇ ਦਿਓ।
ਹਾਂ ਪੁੱਤ, ਦਿੰਨਾ। ਦਸਾਂ ਵਾਲੇ ਬਿਸਕੁਟ। ਹਾਂ, ਆ ਲੈ ਪੁੱਤ, ਤੇਰੇ ਦਸਾਂ ਵਾਲੇ ਬਿਸਕੁਟ।
ਆ ਲਓ ਅੰਕਲ, ਤੁਹਾਡੇ ਦਸ ਰੁਪਏ।
ਕਿੰਨਾ ਪਿਆਰਾ ਕੁੱਤਾ ਵਾ। ਲੈ ਪੁੱਤ, ਤੂੰ ਰੋਟੀ ਖਾ ਲਾ, ਹੁਣ ਤੋਂ ਦਸ ਮਿੰਟ ਬਾਅਦ ਤੇਰੀ ਮੌਤ ਹੋ ਜਾਣੀ ਆ। ਆ ਲੈ, ਆ ਤੇਰੀ ਜ਼ਿੰਦਗੀ ਦੀ ਆਖਰੀ ਰੋਟੀ ਆ।
ਹੈਂ? ਇਹ ਬਾਬਾ ਕੀ ਕਹੀ ਜਾਂਦਾ? ਦਸ ਮਿੰਟਾਂ 'ਚ ਇਹਦੀ ਮੌਤ ਹੋ ਜਾਣੀ ਆ?
ਚਲ ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਇਹ ਦੁਨੀਆ ਤੋਂ ਸਭ ਨੇ ਚਲੇ ਜਾਣਾ।
ਮੈਨੂੰ ਲੱਗਦਾ ਇਹ ਬਾਬਾ ਕੁੱਤੇ ਨੂੰ ਮਾਰੂਗਾ, ਤਾਂ ਹੀ ਬੰਨ ਕੇ ਗਿਆ ਵਾ। ਇੰਨਾ ਸੋਹਣਾ ਕੁੱਤਾ ਵਾ ਵਿਚਾਰਾ, ਵੀ ਪੁੱਛਣ ਵਾਲਾ ਹੋਵੇ ਇਹਨੇ ਤੇਰਾ ਕੀ ਵਿਗਾੜਿਆ? ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ ਨਾ, ਮੈਂ ਬਚਾਊਂ ਤੈਨੂੰ ਇਹ ਬਾਬੇ ਕੋਲੋਂ। ਪਰ ਮੈਂ ਇਹਨੂੰ ਬਚਾਊਂ ਕਿਵੇਂ? ਮੈਂ ਤਾਂ ਉਮਰ 'ਚ ਛੋਟਾ ਵਾਂ ਤੇ ਬਾਬਾ ਮੇਰੇ ਨਾਲੋਂ ਵੱਡਾ ਵਾ। ਮੈਂ ਤਾਂ ਉਹਦੇ ਨਾਲ ਲੜ ਵੀ ਨਹੀਂ ਸਕਦਾ। ਯਾਰ, ਮੈਂ ਇਹਨੂੰ ਕਿਵੇਂ ਬਚਾਵਾਂ? ਆ ਗਿਆ ਆਈਡੀਆ ਦਿਮਾਗ 'ਚ। ਇਹ ਜਗ੍ਹਾ ਬਿਲਕੁਲ ਠੀਕ ਹੈ ਕੁੱਤੇ ਨੂੰ ਬਚਾਉਣ ਵਾਸਤੇ। ਦੇਖ ਲੈ, ਤੈਨੂੰ ਬਚਾ ਲੈਣਾ ਮੈਂ ਹੁਣ। ਹੁਣ ਉਹ ਬਾਬਾ ਤੈਨੂੰ ਇੱਥੇ ਆ ਕੇ ਨਹੀਂ ਮਾਰ ਸਕਦਾ। ਹੁਣ ਮੈਂ ਤੈਨੂੰ ਆਪਦੇ ਕੋਠੇ ਤੇ ਖੁੱਲਾ ਛੱਡ ਦੇਣਾ, ਫਿਰ ਸਾਰੀ ਦਿਹਾੜੀ ਜਿਵੇਂ ਮਰਜ਼ੀ ਖੇਡੀ ਜਾਈਂ। ਆ ਲੈ, ਬਿਸਕੁਟ ਖਾ ਲਾ। ਹੈਂ?
ਰੱਬਾ, ਜੋ ਤੂੰ ਕਿਸਮਤ 'ਚ ਲਿਖਤਾ ਨਾ, ਬਸ ਉਹੀ ਹੋਣਾ, ਉਹਨੂੰ ਕੋਈ ਨਹੀਂ ਬਦਲ ਸਕਦਾ।
ਇਹ ਬਾਬਾ ਫੇਰ ਆ ਗਿਆ ਸਾਡੇ ਗੇਟਾਂ 'ਚ। ਮੈਂ ਦੱਸਦਾ ਇਹਨੂੰ ਬੇਜ਼ਬਾਨਾਂ ਨੂੰ ਕਿਵੇਂ ਮਾਰੀਦਾ। ਓ ਬਾਬਾ, ਤੂੰ ਉਹ ਬੇਜ਼ਬਾਨ ਕੁੱਤੇ ਨੂੰ ਕਿਉਂ ਮਾਰਨ ਨੂੰ ਫਿਰਦਾ ਸੀ?
ਨਹੀਂ ਪੁੱਤ, ਮੈਂ ਕਿਸੇ ਬੇਜ਼ੁਬਾਨ ਨੂੰ ਮਾਰ ਕੇ ਕੀ ਲੈਣਾ?
ਅੱਛਾ, ਤੂੰ ਮੈਨੂੰ ਝੂਠ ਨਹੀਂ ਬੋਲ ਸਕਦਾ। ਮੈਂ ਉਹਲੇ ਖੜ ਕੇ ਸਾਰਾ ਕੁਝ ਸੁਣ ਲਿਆ ਸੀ ਜਦੋਂ ਤੂੰ ਉਹ ਕੁੱਤੇ ਨੂੰ ਕਹੀ ਜਾਂਦਾ ਸੀ ਦਸਾਂ ਮਿੰਟਾਂ ਬਾਅਦ ਤੂੰ ਮਰ ਜਾਣਾ, ਪਰ ਹੁਣ ਨਹੀਂ ਤੂੰ ਉਹਨੂੰ ਮਾਰ ਸਕਦਾ।
ਨਹੀਂ ਨਹੀਂ ਪੁੱਤ, ਮੈਂ ਉਹ ਬੇਜ਼ੁਬਾਨ ਨੂੰ ਮਾਰ ਕੇ ਕੀ ਲੈਣਾ ਸੀ? ਮੈਂ ਤਾਂ ਬਸ ਉਹਦੀ ਕਿਸਮਤ 'ਚ ਝਾਤੀ ਮਾਰ ਕੇ ਦੇਖਿਆ ਸੀ ਵੀ ਉਹਦੀ ਮੌਤ ਦਸ ਮਿੰਟਾਂ ਬਾਅਦ ਇੱਕ ਕੋਠੇ ਤੋਂ ਡਿੱਗ ਕੇ ਹੋਣੀ ਆ।
ਕੀ?
ਮੈਂ ਵੀ ਇਹੀ ਸੋਚੀ ਜਾਂਦਾ ਸੀ ਵੀ ਇੱਕ ਛੋਟਾ ਜਿਹਾ ਕਤੂਰਾ ਕੋਠੇ ਤੇ ਕਿਵੇਂ ਚੜੂਗਾ। ਮੈਂ ਤਾਂ ਉਹਨੂੰ ਸੰਗਲੀ ਨਾਲ ਬੰਨ੍ਹ ਕੇ ਗਿਆ ਸੀ ਵੀ ਸ਼ਾਇਦ ਰੱਬ ਉਹਦੀ ਲਿਖੀ ਹੋਈ ਟਾਲ ਦੇਵੇ।
ਹੈਂ?
ਇਹਨੂੰ ਕੀ ਹੋ ਗਿਆ?
ਹਾਂ।
ਪੁੱਤ, ਤੂੰ ਕਿਉਂ ਰੋਈ ਜਾਂਦਾ? ਖੜਾ ਹੋ, ਖੜਾ ਹੋ, ਕੀ ਗੱਲ ਹੋ ਗਈ?
ਬਾਬਾ ਜੀ, ਉਹ ਕੁੱਤਾ ਮੇਰੀ ਵਜ੍ਹਾ ਨਾਲ ਮਰਿਆ।
ਮਤਲਬ?
ਮੈਨੂੰ ਲੱਗਿਆ ਸੀ ਤੁਸੀਂ ਦਸ ਮਿੰਟਾਂ ਬਾਅਦ ਉਹਨੂੰ ਫਿਰ ਮਾਰਨ ਆਉਂਗੇ, ਇਸ ਕਰਕੇ ਤੁਸੀਂ ਸੰਗਲ ਨਾਲ ਬੰਨ ਕੇ ਗਏ ਆ। ਇਸੇ ਡਰ ਤੋਂ ਮੈਂ ਤੁਹਾਡਾ ਸੰਗਲ ਖੋਲ ਕੇ ਆਪਦੇ ਕੋਠੇ ਤੇ ਲਿਆ ਕੇ ਉਹਨੂੰ ਛੱਡਤਾ ਤੇ ਮੇਰੇ ਕਰਕੇ ਉਹ ਵਿਚਾਰਾ ਕਤੂਰਾ ਮਰ ਗਿਆ।
ਨਹੀਂ ਨਹੀਂ ਪੁੱਤ, ਉਹ ਤੇਰੀ ਵਜ੍ਹਾ ਨਾਲ ਨਹੀਂ ਮਰਿਆ। ਇੱਥੇ ਉਹੀ ਹੁੰਦਾ ਜੋ ਉੱਪਰ ਵਾਲਾ ਚਾਹੁੰਦਾ। ਤੂੰ ਉਹਦੀ ਜਾਨ ਬਚਾਉਣ ਲਈ ਉਹਨੂੰ ਆਪਦੇ ਕੋਠੇ ਤੇ ਲਿਆ ਕੇ ਖੁੱਲ੍ਹਾ ਛੱਡਿਆ ਸੀ, ਪਰ ਤੇਰੇ ਕੋਠੇ ਤੇ ਡਿੱਗ ਕੇ ਮਰਨਾ ਉਹਦੇ ਪਹਿਲਾਂ ਹੀ ਕਿਸਮਤ 'ਚ ਲਿਖਿਆ ਸੀ।
ਹੋ ਚੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਹੋ ਚੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਹੋ ਰੱਬ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਸਟੋਰੀ ਬਹੁਤ ਹੀ ਸਸਪੈਂਸ ਵਾਲੀ ਸੀਗੀ, ਤੁਸੀਂ ਦੇਖ ਹੀ ਲਿਆ ਨਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ। ਤਾਂ ਅਗਲੀ ਤੁਸੀਂ ਸਟੋਰੀ ਅਸੀਂ ਕਿਹੜੇ ਟੌਪਿਕ ਤੇ ਬਣਾਈਏ, ਜਰੂਰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ। ਤੇ ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਵਾ। ਸਾਡੀਆਂ ਅਸੀਂ ਜਿੰਨੀਆਂ ਵੀ ਹੋਣ ਵਾਲੀਆਂ ਆਉਣ ਵਾਲੀਆਂ ਵੀਡੀਓ ਆ, ਅਸੀਂ ਆਪਣੀਆਂ ਵੀਡੀਓ YouTube ਤੇ ਪੋਸਟ ਕਰ ਰਹੇ ਹਾਂ, ਕਿਉਂਕਿ YouTube ਤੇ ਥੋੜਾ ਲੌਂਗ ਕੰਟੈਂਟ ਅਸੀਂ ਬਣਾਉਣਾ ਸ਼ੁਰੂ ਕੀਤਾ ਵਾ ਤੇ ਉਹਦੇ ਤੇ ਤੁਹਾਡਾ ਬਹੁਤ ਜ਼ਿਆਦਾ ਪਿਆਰ ਕ- ਮਿਲ ਰਿਹਾ ਵਾ। ਤੇ ਸਾਰੇ ਭੈਣ ਭਰਾ ਜਿੰਨੇ ਵੀ ਸਾਡੀ ਵੀਡੀਓ YouTube ਤੇ ਦੇਖ ਰਹੇ ਆ, ਸਾਡਾ ਚੈਨਲ YouTube ਤੇ ਸਬਸਕ੍ਰਾਈਬ ਕਰ ਲਿਓ। ਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ, ਤਾਂ ਜੋ ਇਹ ਵੀਡੀਓ ਹੋਰ ਦਸ ਪੰਦਰਾਂ ਲੋਕਾਂ ਤੱਕ ਇਹ ਸ਼ੋਅ ਹੋਵੇ। ਜਦੋਂ ਇੱਕ ਬੰਦਾ ਲਾਈਕ ਕਰਦਾ ਨਾ, ਤਾਂ ਉਹ ਵੀਡੀਓ ਦਸ ਪੰਦਰਾਂ ਜਣਿਆਂ ਕੋਲੇ ਸ਼ੋਅ ਹੁੰਦੀ ਆ ਨਾ। ਤੇ ਕਮੈਂਟ ਜ਼ਰੂਰ ਕਰਿਓ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਲਈ। ਧੰਨਵਾਦ।